ਪਟਿਆਲਾ ਮੇਰਲ ਇਲੈਕਸ਼ਨਸ ਐ ਐਡਵੋਕੇਟ ਵਰਿੰਦਰ ਗੋਇ ਜੀ ਕੈਬਨਿਟ ਮਨਿਸਟਰ ਸਾਹਿਬ ਤੁਹਾਡੇ ਆਪਣੇ ਮੇਰੇ ਵੱਡੇ ਭਰਾ ਸਾਡੇ ਸਤਕਾਰਯੋਗ ਸਾਥੀ ਡਾਕਟਰ ਬਲਬੀਤ ਸਿੰਘ ਜੀ ਹੈਲਥ ਮਨਿਸਟਰ ਸਾਹਿਬ ਐ ਐਮ ਐਲ ਏ ਹਰਮੀਤ ਪਠਾਨ ਮਾਜਰਾ ਜੀ ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਕੁੰਦਨ ਗੋਗਿਆ ਜੀ ਹਰਿੰਦਰ ਕੋਹਲੀ ਜੀ ਜੱਗਾ ਜੀ ਸਾਰੇ ਹੀ ਸਤਕਾਰਯੋਗ ਸਾਥੀਆਂ ਸਾਰੇ ਐਮ ਸੀਜ਼ ਦਾ ਸਾਰਿਆਂ ਦਾ ਦਿਲ ਦੀ ਗਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ ਸਾਥੀਓ ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ 46 ਸ਼ਹਿਰਾਂ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਤੇ 41 ਮਿਊਸਪਲ ਕਾਉਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅ ਡਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ ਬੜੇ ਥੋੜੇ ਜੇ ਸਮੇਂ ਦੇ ਵਿੱਚ 977 ਵਾਰਡਾਂ ਦੇ ਵਿੱਚ ਅ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰਿਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ ਅਕਾਲੀ ਦਲ ਕਾਂਗਰਸ ਬੀਜਪੀ ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਿਆ ਤੇ 15% ਦੇ ਕਰੀਬ ਆਜ਼ਾਦ ਰਹੇ ਹੁਣ ਇਹ ਸਾਰੇ ਪ੍ਰੋਸੈਸ ਨੂੰ ਅ ਅਗਲਾ ਜੋ ਨੈਕਸਟ ਸਟੈਪ ਸੀਗਾ ਉਹ ਅ ਇਨ੍ਹਾਂ ਐਮਸੀਜ਼ ਦੇ ਵਿੱਚੋਂ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਔਰ ਛੋਟੀਆਂ ਕੌਂਸਲਰਾਂ ਦੇ ਪ੍ਰਧਾਨ ਬਣਾਉਣਾ ਦਾ ਸੀਗਾ ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ 53 ਐਮਸੀਜ਼ ਦੇ ਵਿੱਚੋਂ 43 ਜਿਹੜੇ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੇ ਯੂਨੀਨਿਮਸਲੀ ਅੱਜ ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਪਾਰਟੀ ਨੂੰ ਸਮਰਪਿਤ ਵਲੰਟੀਅਰ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗਿਆ ਜੀ ਨੂੰ ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਜਗਦੀਪ ਜੱਗਾ ਜੀ ਨੂੰ ਅ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਵ ਸੰਮਤੀ ਦੇ ਨਾਲ ਸਾਰੇ ਐਮਸੀਆ ਨੇ ਇਹ ਚੁਣਿਆ ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਗੁੱਡ ਗਵਰਨੈਂਸ ਦੇ ਉੱਪਰ ਚੰਗੀ ਐਡਮਿਨਿਸਟ੍ਰੇਸ਼ਨ ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕੇ ਖੜੀ ਹੈ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹੀ ਗੁੱਡ ਗਵਰਨੈਂਸ ਹੈ ਜਿਹੜੀ ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ ਉਹ ਗੋਗਿਆ ਸਾਹਿਬ ਤੇ ਸਾਰੇ ਸਾਥੀਆਂ ਦੀ ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ ਕੋਹਲੀ ਸਾਹਿਬ ਜੀ ਫਲ ਕੋਹਲੀ ਜੀ ਐਮ ਐਲ ਏ ਸਾਹਿਬ ਔਰ ਪ੍ਰਧਾਨ ਮਾਜੀ ਸਾਹਿਬ ਸਾਰੀ ਟੀਮ ਬਣਾ ਕੇ ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ ਔਰ ਇਸ ਤੋਂ ਇਲਾਵਾ ਇੱਕ ਹੋਰ ਜੋ ਖੁਸ਼ਖਬਰੀ ਆਮ ਆਦੀ ਪਾਰਟੀ ਦੇ ਲਈ ਹੈ ਉਹ ਕੱਲ 8 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ 8ਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਦੇ ਸਾਡੇ ਜਿਹੜੇ ਐਮ ਸੀ ਸੀ ਦੇ ਉਹ ਕਾਬਸ ਹੋਏ ਜਿਹਦੇ ਵਿੱਚ ਚੀਮਾ ਕਨੌਰ ਸਨੌਰ ਦੇਵੀਗੜ ਘੱਗਾ ਨਰੋਟ ਜੈਮਲ ਸਿੰਘ ਮੱਖੂ ਮੱਲਣ ਵਾਲਾ ਅੱਠ ਮਿਊਸਪਲ ਕੌਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ Vice ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਦੀ ਚੋਣ ਜਿਹੜੀ ਉਹ ਹੋਈ ਹੈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨਾ ਸ਼ਹਿਰਾਂ ਦੇ ਵਿੱਚ ਆ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਜਿਨ੍ਹਾਂ ਨੂੰ ਇਹ ਸੇਵਾ ਸੌਂਪੀ ਜਾ ਰਹੀ ਹੈ ਡਿਵੈਲਪਮੈਂਟ ਆਨ ਵਾਲੇ 2 ਸਾਲਾਂ ਦੇ ਵਿੱਚ ਨਿਹਾਰਬਾ ਦੇ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਜੀ ਔਰ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਕਮਿਟਮੈਂਟ ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ ਮੈਂ ਸਮਝਦਾ ਕਿ ਇਹ ਦੀ ਜਾਗ ਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗਿਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਹੈ ਸੋ ਪਟਿਆਲੇ ਨੂੰ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਮੁबारकਾਂ ਤੇ ਬਹੁਤ-ਬਹੁਤ ਧੰਨਵਾਦ ਜੀ ਅਮਨ ਜੀ ਲੱਗਦਾ ਕਿ ਜਿਸ ਤਰ੍ਹਾਂ ਵੱਡੀਆਂ ਸਾਲਾਂ ਤੋਂ ਨਗਰ ਰੇਗੂ ਨੂੰ ਕੋਈ ਮਿਹਰ ਨਹੀਂ ਮਿਲਿਆ ਸੀ ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਜੋਗ ਸਨਮਾਨ ਵੀ ਮਿਲਿਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵਲੰਟੀਅਰਾਂ ਦੇ ਵਿੱਚ ਇੱਕ ਵੱਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ 55% ਵੋਟਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਆਮ ਆਦੀ ਪਾਰਟੀ ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ ਦਾ ਕੇਕ ਹੈ ਸਮਝ ਲਓ ਸੋਨੇ ਤੇ ਸੁਹਾਗ ਹੈ ਕਿ ਇੱਕ ਆਮ ਪਰਿਵਾਰ ਚੋਂ ਨਾਨ ਪੋਲਿਟਿਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਐਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਹੈ ਜਿਹੜਾ ਹੋਰ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ ਆਪਦੇ ਵਲੰਟੀਅਰਜ਼ ਨੂੰ ਕੀ ਦੇ ਸਕਦੀ ਹੈ ਪਟਿਆਲਾ ਇਹ ਸ਼ਹਿਰ ਜਿਹੜਾ ਪਹਿਲਾਂ ਮੇਰਾ ਆਮ ਆਦਮੀ ਪਾਰਟੀ ਦਾ ਪੂਰੇ ਪੰਜਾਬ ਤੋਂ ਸੀ ਇਸ ਤੋਂ ਪਹਿਲਾਂ ਬਾਕੀ ਪਾਰਟੀਆਂ ਤੋਂ ਜਿਸ ਤੋਂ ਤੁਹਾਡੀ ਪਾਰਟੀ ਸ਼ੁਰੂ ਹੋਈ ਬਾਰੇ ਪਹਿਲੇ ਮੇਰ ਨੇ ਜਿਹੜੇ ਤੁਹਾਡੀ ਪਾਰਟੀ ਤੋਂ ਜਿੱਤੇ ਹੋਰ ਤੁਹਾਡੀ ਪਾਰਟੀ ਤੋਂ ਪਹਿਲੇ ਮੇਰ ਬਣ ਜਾ ਰਹੇ ਦਾ ਪਟਿਆਲੇ ਲਈ ਹੁਣ ਸਰਕਾਰ ਦਾ ਖਾਸ ਤੌਰ ਆਪਾਂ ਗਿਰਿਆ ਪਾ ਲਿਆ ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਇਕੱਲਾ ਇਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਇਕੱਲੇ ਗੋਗਿਆ ਜੀ ਜਾਂ ਜੱਗਾ ਜੀ ਜਾਂ ਕੋਲੀ ਸਾਹਿਬ ਮੇਅਰ ਮੀਤ ਜੋ ਵਾਈਸ ਮੇਅਰ ਨੇ ਉਹ ਨਹੀਂ ਬਣੇ ਹੈਗੇ ਸਾਰੇ ਦੇ ਸਾਰੇ ਐਮਸੀ ਨੇ ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ ਉਹ ਵੀ ਹਾਊਸ ਦਾ ਹਿੱਸਾ ਨੇ ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ-ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਪੰਜ ਗਾਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ ਹੈ ਪੰਜਾਬ ਸਰਕਾਰ ਵੀ ਆਪਣੇ ਚੈਨਲ 'ਤੇ ਕੋਈ ਸਮਾਰਟ ਹੋਮ ਜਿਹੜੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਜਿਸ ਤਰੀਕੇ ਨਾਲ ਪਟਿਆਲੇ ਦੇ ਦੇਖੋ ਪੰਜਾਬ ਸਰਕਾਰ ਸਾਰੀਆਂ ਆਪਸ਼ਨਸ ਨੂੰ ਸਾਰੀਆਂ ਓਪੀਨੀਅਨਸ ਨੂੰ ਤੇ ਸਾਰੀਆਂ ਜਿਹੜੀਆਂ ਜਿਹੜੀਆਂ ਕੋਈ ਰਿਕੁਆਇਰਮੈਂਟਸ ਨੇ ਵੀ ਆਰ ਓਪਨ ਟੂ ਥੈਟ ਜੋ ਵੀ ਕਾਰਪੋਰੇਸ਼ਨ ਵੱਲੋਂ ਕੋਈ ਇਹੋ ਜਿਹਾ ਹੁਕਮ ਹੋਏਗਾ ਕਿ ਜਿਹੜਾ ਇਹ ਕਰ ਸਕਦੇ ਹੋਏ ਇਹ ਕਰਨਗੇ ਜੇ ਕੋਈ ਇਹੋ ਜਿਹੀ ਡਿਮਾਂਡ ਇਹਨਾਂ ਵੱਲੋਂ ਆਏਗੀ ਤੇ ਡੈਫੀਨਿਟਲੀ ਉਹਦੇ ਉੱਪਰ ਵੀ ਪੰਜਾਬ ਸਰਕਾਰ ਹੈ ਜਿਹੜਾ ਉਹ ਵਿਚਾਰ-ਵਿਮਰਸ਼ ਕਰਕੇ ਉਹਨੂੰ ਨੇਪਰੇ ਚਾੜ੍ਹਨ ਦਾ ਕੰਮ ਕਰਾਂਗੇ ਸਾਹਿਬ ਜਿਹੜੇ ਸਰਕਾਰੀ ਵਿਧਾਇਕ ਦੀਪਾਲ ਸਿੰਘ ਕੋਲੀ ਇਹ ਤੱਕ ਬਾਹਰ ਗਏ ਪਏ ਨੇ ਪਰ ਜਦੋਂ ਮੇਅਰ ਦੇ ਡਾਕਟਰ ਨੂੰ ਚਾਹ ਰਾਜੀ ਆ ਜੀ ਕਿਉਂ ਆਪਣੇ ਬਲੇ ਕਿਸੇ ਹੋਰ ਸਰ ਸਾਹਿਬ ਇਹ ਵੀ ਸਵਾਲ ਨਾਲ ਆਇਆ ਕਿ ਤੁਸੀਂ ਤੜੇ ਬੰਦੀ ਨਾ ਨਾਰਾਜੀ ਕਿਉਂ ਨੇ ਤੁਸੀਂ ਸਵਾਲ ਕਿਉਂ ਕੀਤਾ ਸਰ ਕੋਈ ਉਹਨਾਂ ਦੀ ਪ੍ਰੈਪਰ ਗੁਰਤੀ ਅਸੀਂ ਨਹੀਂ ਉਹਨਾਂ ਦਾ ਪਹਿਲਾ ਬੜਾ ਵਿਰੋਧ ਹੋਇਆ ਜੀ ਇਸ ਤਰ੍ਹਾਂ ਜੀ ਇਸ ਤਰ੍ਹਾਂ ਜੀ ਕਿ ਇਹ ਤੁਹਾਨੂੰ ਪਤਾ ਨਹੀਂ ਕੌਣ ਕਹਿ ਗਿਆ ਅਸੀਂ ਤਾਂ ਇਕੱਲੇ ਇਕੱਲੇ ਸਾਥੀਆਂ ਨੂੰ ਜਦੋਂ ਬਿਠਾ ਕੇ ਪੁੱਛਿਆ ਉਹ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਜੀ ਕਿ ਅਸੀਂ ਪਾਰਟੀ ਦੇ ਵਫਾਦਾਰ ਸਪਾਹੀਆਂ ਹਾਂ ਜੋ ਪਾਰਟੀ ਡਿਸਾਈਡ ਕਰ ਲੂ ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਰਹੇ ਨੇਗੇ ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ ਸਾਨੂੰ ਸਿਰ ਮੱਥੇ ਪਰਵਾਨ ਹੈ ਸੋ ਅਸੀਂ ਇੱਕ ਪਰਿਵਾਰ ਆ ਅਸੀਂ ਕੋਈ ਦੂਜੇ ਪਾਰਟੀਆਂ ਨੂੰ ਜਿੱਦੀ ਲੱਤਾਂ ਖਿੱਚਣ ਵਾਲੇ ਨਹੀਂ ਹੈਗੇ ਉਹਨਾਂ ਦਾ ਆ ਸਰਜੀ ਹੋਣਾ ਚਾਹੀਦਾ ਉਹਨਾਂ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ ਜੀ ਉਹ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀ ਜੀ ਹਾਈ ਕੋਰਟ ਨੇ ਤੇ ਮੈਂ ਸਮਝਦਾ ਕਿ ਉਹਦੇ ਬਾਰੇ ਪਟਿਆਲਾ ਹਮੇਸ਼ਾ ਬਾਦਸ਼ਾਹ ਦੀ ਭੇਟ ਚੜਦਾ ਰਿਹਾ ਲੱਗਦਾ ਪਟਿਆਲਾ ਹਮੇਸ਼ਾ ਬਾਦਸ਼ਾਹ ਦੀ ਭੇਟ ਚੜਦਾ ਰਿਹਾ ਹੈ ਬਸ ਆਪਾਂ ਕਬੱਡ ਦਾ ਇੱਕ ਸ਼ਿਕਾਰ ਹੁੰਦਾ ਰਿਹਾ ਪਟਿਆਲਾ ਕਿ ਸਾਰੇ ਸਮੇਂ ਤੇ ਜਿਸ ਤਰ੍ਹਾਂ ਦੀ ਸਰਕਾਰ ਆਈਆਂ ਜਿਸ ਕਰ ਸਾਥੀਆਂ ਦਾ ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਸਾਥੀਆਂ ਦਾ ਸਾਰੇ ਐਮਸੀ ਸਾਹਿਬਾਨ ਜਿਨ੍ਹਾਂ ਨੇ ਅੱਜ ਯੂਨਾਈਟਿਡਲੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਔਰ ਮਿਨਿਸਟਰ ਇਨਚਾਰਜ ਫॉर ਪਟਿਆਲਾ ਮੇਅਰਲ ਇਲੈਕਸ਼ਨਸ ਐ ਐਡਵੋਕੇਟ ਵਿਰਿੰਦਰ ਗੋਇਲ ਜੀ ਕੈਬਨਿਟ ਮਿਨਿਸਟਰ ਸਾਹਿਬ ਤੁਹਾਡੇ ਆਪਣੇ ਮੇਰੇ ਵੱਡੇ ਭਰਾ ਸਾਡੇ ਸਤਕਾਰਯੋਗ ਸਾਥੀ ਡਾਕਟਰ ਬਲਬੀਤ ਸਿੰਘ ਜੀ ਹੈਲਥ ਮਿਨਿਸਟਰ ਸਾਹਿਬ ਐ ਐਮਐਲਏ ਹਰਮੀਤ ਪਠਾਨ ਮਾਜਰਾ ਜੀ ਨਵ ਨਿਯੁਕਤ ਜਿਹੜੇ ਤੁਹਾਡੇ ਚੁਣੇ ਗਏ ਪਟਿਆਲੇ ਦੇ ਮੇਅਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਕੁੰਦਨ ਗੋਗਿਆ ਜੀ ਹਰਿੰਦਰ ਕੋਹਲੀ ਜੀ ਜੱਗਾ ਜੀ ਸਾਰੇ ਹੀ ਸਤਕਾਰਯੋਗ ਸਾਥੀਆਂ ਸਾਰੇ ਐਮਸੀਜ਼ ਦਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ ਔਰ ਜੀ ਆਇਆਂ ਨੂੰ ਸਾਥਿਓ ਅੱਜ ਮੈਂ ਸਮਝਦਾ ਕਿ ਇੱਕ ਇਤਿਹਾਸਿਕ ਦਿਨ ਹੈ ਪਟਿਆਲਾ ਦੇ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਪੂਰੇ ਸ਼ਹਿਰਾਂ ਦੇ ਵਿੱਚ 46 ਸ਼ਹਿਰਾਂ ਦੇ ਵਿੱਚ 5 ਕਾਰਪੋਰੇਸ਼ਨਾਂ ਤੇ 41 ਮਿਊਨਿਸਪਲ ਕਾਉਂਸਲਸ ਔਰ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ ਉਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਲੜੀ ਬੜੇ ਥੋੜੇ ਜੇ ਸਮੇਂ ਦੇ ਵਿੱਚ 977 ਵਾਰਡਾਂ ਦੇ ਵਿੱਚ ਟਿਕਟਸ ਨੇ ਜਿਹੜੀਆਂ ਉਹਦੀ ਡਿਸਟ੍ਰਿਬਿਊਸ਼ਨ ਹੋਈ ਔਰ ਜਿਹਦੇ ਵਿੱਚੋਂ 522 ਵਾਰਡਾਂ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਜਿੱਤ ਕੇ ਆਮ ਆਦਮੀ ਪਾਰਟੀ ਨੇ 55% ਵਾਰਡ ਨੇ ਜਿਹੜੇ ਉਹ ਪੂਰੇ ਪੰਜਾਬ ਦੇ ਵਿੱਚ ਜਿੱਤੇ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਰਿਹਾ ਦੂਜੀਆਂ ਸਾਰੀਆਂ ਤਿੰਨੇ ਮੇਨ ਪੋਲੀਟੀਕਲ ਪਾਰਟੀਆਂ ਅਕਾਲੀ ਦਲ ਕਾਂਗਰਸ ਭਾਜਪੀ ਉਹ ਮਹਿਜ਼ 30% ਵਾਰਡਸ ਦੇ ਉੱਪਰ ਸਿਮਟ ਗਿਆ ਤੇ 15% ਦੇ ਕਰੀਬ ਆਜ਼ਾਦ ਰਹੇ ਹੁਣ ਇਹ ਸਾਰੇ ਪ੍ਰੋਸੈਸ ਨੂੰ ਅ ਅਗਲਾ ਜੋ ਨੈਕਸਟ ਸਟੈਪ ਸੀਗਾ ਉਹ ਇਹਨਾਂ ਐਮਸੀਜ਼ ਦੇ ਵਿੱਚੋਂ ਮੇਅਰ ਸੀਨੀਅਰ ਡਿਫਟੀ ਮੇਅਰ ਡਿਫਟੀ ਮੇਅਰ ਔਰ ਛੋਟੀਆਂ ਕੌਂਸਲਰਾਂ ਦੇ ਪ੍ਰਧਾਨ ਬਣਾਉਂਦਾ ਸੀਗਾ ਤੇ ਮੈਨੂੰ ਇਹ ਦੱਸਦੇ ਹੋਏ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਟਿਆਲੇ ਦੇ ਟੋਟਲ 53 ਐਮਸੀਜ਼ ਦੇ ਵਿੱਚੋਂ 43 ਜਿਹੜੇ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੇ ਯੂਨੀਨਿਮਸਲੀ ਅੱਜ ਆਮ ਆਦਮੀ ਪਾਰਟੀ ਦੇ ਬੜੇ ਪੁਰਾਣੇ ਪਾਰਟੀ ਨੂੰ ਸਮਰਪਿਤ ਵੋਲੰਟੀਅਰ ਅਰਵਿੰਦ ਕੇਜਰੀਵਾੜੀ ਦੇ ਸਿਪਾਹੀ ਸ਼੍ਰੀ ਕੁੰਦਨ ਗੋਗਿਆ ਜੀ ਨੂੰ ਪਟਿਆਲੇ ਦੇ ਮੇਅਰ ਦੇ ਤੌਰ ਦੇ ਉੱਪਰ ਅ ਸ਼੍ਰੀ ਹਰਿੰਦਰ ਕੋਹਲੀ ਜੀ ਨੂੰ ਸੀਨੀਅਰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਔਰ ਅ ਜਗਦੀਪ ਜੱਗਾ ਜੀ ਨੂੰ ਡਿਪਟੀ ਮੇਅਰ ਦੇ ਤੌਰ ਦੇ ਉੱਪਰ ਅੱਜ ਸਰਵ ਸੰਮਤੀ ਦੇ ਨਾਲ ਸਾਰੇ ਐਮਸੀਆ ਨੇ ਇਹ ਚੁਣਿਆ ਔਰ ਮੈਂ ਉਮੀਦ ਆਸ ਕਰਦਾ ਕਿ ਜਿਸ ਡਿਵੈਲਪਮੈਂਟ ਦੇ ਏਜੰਡੇ ਦੇ ਉੱਪਰ ਗੁੱਡ ਗਵਰਨੈਂਸ ਦੇ ਉੱਪਰ ਚੰਗੀ ਐਡਮਿਨਿਸਟ੍ਰੇਸ਼ਨ ਸਾਫ਼ ਸੁਥਰਾ ਪ੍ਰਸ਼ਾਸਨ ਦੇ ਉੱਪਰ ਸਾਡੀ ਪਾਰਟੀ ਅੱਜ ਹਿੱਕ ਠੋਕੇ ਖੜੀ ਹੈ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹੀ ਗੁੱਡ ਗਵਰਨੈਂਸ ਹੈ ਜਿਹੜੀ ਡਿਵੈਲਪਮੈਂਟ ਦੀ ਹਨੇਰੀ ਹੈ ਜਿਹੜੀ ਉਹ ਗੋਗਿਆ ਸਾਹਿਬ ਤੇ ਸਾਰੇ ਸਾਥੀਆਂ ਦੀ ਨੂੰ ਨਾਲ ਲੈ ਕੇ ਡਾਕਟਰ ਬਲਬੀਰ ਸਿੰਘ ਜੀ ਕੋਲੀ ਸਾਹਿਬ ਜੀ ਕੋਲੀ ਜੀ ਐਮਐਲਏ ਸਾਹਿਬ ਔਰ ਪਟਾਣ ਮਾਜੀ ਸਾਹਿਬ ਸਾਰੀ ਟੀਮ ਬਣਾ ਕੇ ਇੱਕ ਬੇਮਿਸਾਲ ਵਿਕਾਸ ਹੈ ਜਿਹੜਾ ਉਹ ਪਟਿਆਲੇ ਦਾ ਅੱਜ ਤੋਂ ਹੈ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ ਔਰ ਇਸ ਤੋਂ ਇਲਾਵਾ ਇੱਕ ਹੋਰ ਜੋ ਖੁਸ਼ਖਬਰੀ ਆਵਾਦੀ ਪਾਰਟੀ ਦੇ ਲਈ ਹੈ ਉਹ ਕੱਲ 8 ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਈ ਤੇ 8ਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਦੇ ਸਾਡੇ ਜਿਹੜੇ ਐਮ ਸੀ ਸੀ ਦੇ ਉਹ ਕਾਬਜ਼ ਹੋਏ ਜਿਹਦੇ ਵਿੱਚ ਚੀਮਾ ਕਨੌਰ ਸਨੌਰ ਦੇਵੀਗੜ੍ਹ ਘੱਗਾ ਨਰੋਟ ਜੈਮਲ ਸਿੰਘ ਮੱਖੂ ਮੱਲਣ ਵਾਲਾ ਅੱਠ ਮਿਊਸਪਲ ਕਾਉਂਸਲਸ ਔਰ ਨਗਰ ਪੰਚਾਇਤਾਂ ਦੇ ਉੱਪਰ ਆਲਰੇਡੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ Vice ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ ਤੇ ਅੱਜ ਪਟਿਆਲਾ ਦੀ ਚੋਣ ਜਿਹੜੀ ਉਹ ਹੋਈ ਹੈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨਾ ਸ਼ਹਿਰਾਂ ਦੇ ਵਿੱਚ ਆ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਪ੍ਰਧਾਨ ਜਿਨ੍ਹਾਂ ਨੂੰ ਇਹ ਸੇਵਾ ਸੌਂਪੀ ਜਾ ਰਹੀ ਹੈ ਡਿਵੈਲਪਮੈਂਟ ਔਨ ਵਾਲੇ 2 ਸਾਲਾਂ ਦੇ ਵਿੱਚ ਨਿਹਾਰਬਾ ਦੇ ਤੁਸੀਂ ਇਹਨਾਂ ਸ਼ਹਿਰਾਂ ਦੀ ਦੇਖੋਗੇ ਔਰ ਮੈਂ ਨਾਲ ਹੀ ਸਾਡੇ ਉਹਨਾਂ ਸਾਥੀਆਂ ਨੂੰ ਜਿਹੜੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਜੀ ਔਰ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਕਮਿਟਮੈਂਟ ਵਫਾਦਾਰੀ ਦੇ ਨਾਲ ਜਿਹੜੇ ਸੇਵਾ ਨਿਭਾ ਰਹੇ ਨੇ ਮੈਂ ਸਮਝਦਾ ਕਿ ਇਹ ਦੀ ਜਾਗ ਦੀ ਐਗਜ਼ਾਮਪਲ ਹੈ ਜਿਹੜੀ ਉਹ ਗੋਗਿਆ ਸਾਹਿਬ ਤੇ ਸਾਰੇ ਸਾਥੀਆਂ ਦੇ ਵਿੱਚ ਮਿਲਦੀ ਐ ਸੋ ਪਟਿਆਲੇ ਨੂੰ ਸਾਰੇ ਸਾਥੀਆਂ ਨੂੰ ਬਹੁਤ-ਬਹੁਤ ਮੁबारकਾਂ ਤੇ ਬਹੁਤ-ਬਹੁਤ ਧੰਨਵਾਦ ਜੀ ਅਮਨ ਜੀ ਲੱਗਦਾ ਕਿ ਜਿਸ ਤਰ੍ਹਾਂ ਵੱਡਿਆਂ ਪਹਿਲਾਂ ਤੋਂ ਨਗਰ ਰਿੰਗ ਨੂੰ ਕੋਈ ਮਿਹਰ ਨਹੀਂ ਮਿਲਿਆ ਸੀ ਹੁਣ ਇੱਕ ਪਾਰਟੀ ਦੇ ਵਿੱਚੋਂ ਇੱਕ ਵਲੰਟੀਅਰ ਨੂੰ ਇੱਕ ਜੋਗ ਸਨਮਾਨ ਵੀ ਮਿਲਿਆ ਤੇ ਲੱਗਦਾ ਕਿ ਉਹਦੇ ਨਾਲ ਜਿਸ ਤਰ੍ਹਾਂ ਵਲੰਟੀਆਂ ਦੇ ਵਿੱਚ ਕਬਡੀ ਨਿਰਾਸ਼ਾ ਸੀ ਕਿ ਉਹਨਾਂ ਨੂੰ 55% ਵੋਟਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਆਮ ਆਦੀ ਪਾਰਟੀ ਦੇ ਵਲੰਟੀਅਰ ਜਿੱਤ ਕੇ ਆ ਰਹੇ ਨੇ ਤੇ ਨਿਰਾਸ਼ਾ ਵਾਲੀ ਕੋਈ ਗੱਲ ਵੀ ਨਹੀਂ ਸੀਗੀ ਪਰ ਮੈਂ ਇਹਦੇ ਨਾਲ ਇੱਕ ਹੋਰ ਆਈਸਿੰਗ ਔਨ ਦਾ ਕੇਕ ਹੈ ਸਮਝ ਲਓ ਸੋਨੇ ਤੇ ਸੁਹਾਗ ਹੈ ਕਿ ਇੱਕ ਆਮ ਪਰਿਵਾਰ ਚੋਂ ਨਾਨ ਪੋਲਿਟਿਕਲ ਪਰਿਵਾਰ ਚੋਂ ਜੇ ਉੱਠ ਕੇ ਬੰਦੇ ਨੂੰ ਐਡੇ ਵੱਡੇ ਸ਼ਹਿਰ ਦੀ ਜੇ ਸੇਵਾ ਮਿਲਦੀ ਹੈ ਤੇ ਇਹ ਤੋਂ ਵੱਡਾ ਮੈਸੇਜ ਹੈ ਜਿਹੜਾ ਕੋਈ ਵੀ ਪਾਰਟੀ ਆਪਦੇ ਸਾਥੀਆਂ ਨੂੰ ਆਉ ਦੇ ਵਲੰਟੀਅਰਸ ਨੂੰ ਕੀ ਦੇ ਸਕਦੀ ਹੈ ਪਟਿਆਲਾ ਇਹ ਸ਼ਹਿਰ ਹੈ ਜਿਹੜਾ ਪਹਿਲਾ ਮੇਰਾ ਆਮ ਆਦਮੀ ਪਾਰਟੀ ਦਾ ਪੂਰੇ ਪੰਜਾਬ ਤੋਂ ਕਿਉਂਕਿ ਇਸ ਤੋਂ ਪਹਿਲਾਂ ਬਾਕੀ ਪਾਰਟੀਆਂ ਤੋਂ ਕੋਈ ਤੁਹਾਡੀ ਪਾਰਟੀ ਚਾਹੁੰਦੀ ਸੀ ਪਰ ਇਹ ਪਹਿਲੇ ਮੇਰ ਨੇ ਜਿਹੜੇ ਤੁਹਾਡੀ ਪਾਰਟੀ ਤੋਂ ਦਿੱਤੀਆਂ ਤੁਹਾਡੀ ਪਾਰਟੀ ਨੂੰ ਪਹਿਲੇ ਮੇਰ ਬਣ ਜਾ ਰਿਹਾ ਪਟਿਆਲੇ ਲਈ ਹੁਣ ਸਰਕਾਰ ਦਾ ਖਾਸ ਤੋਂ ਆਪਾਂ ਗਿਰਿਆ ਪਾ ਪਟਿਆਲੇ ਲਈ ਸਰਕਾਰ ਦਾ ਖਾਸ ਤੋਹਫਾ ਤਾਂ ਇਕੱਲਾ ਇਕੱਲਾ ਕੰਮ ਹੈ ਜਿਹੜਾ ਪਟਿਆਲੇ ਦਾ ਉਹ ਚਾਹੇ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਇਹ ਤੋਂ ਬਾਅਦ ਸਾਰੀ ਦੀ ਸਾਰੀ ਮੈਂ ਇਹ ਵੀ ਨਾਲ ਕਹੂੰਗਾ ਕਿ ਇਕੱਲੇ ਗੋਗਿਆ ਜੀ ਜਾਂ ਜੱਗਾ ਜੀ ਜਾਂ ਕੋਲੀ ਸਾਹਿਬ ਮੇਅਰ ਮੀਤ ਜੋ ਵਾਈਸ ਮੇਅਰ ਨੇ ਉਹ ਨਹੀਂ ਬਣੇ ਹੈਗੇ ਸਾਰੇ ਦੇ ਸਾਰੇ ਐਮਸੀ ਨੇ ਜਿਹੜੇ ਕੋਈ ਸਾਡੀ ਪਾਰਟੀ ਦੇ ਨਹੀਂ ਵੀ ਹੈਗੇ ਉਹ ਵੀ ਹਾਊਸ ਦਾ ਹਿੱਸਾ ਨੇ ਉਹ ਵੀ ਸਾਡੇ ਨੇ ਤੇ ਪੂਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੋਊਗੀ ਔਰ ਜਿਹੜੇ ਸਭ ਤੋਂ ਪਹਿਲੇ ਜਿਹੜੀ ਤੁਸੀਂ ਗੱਲ ਕੀਤੀ ਖਾਸ ਤੋਹਫਾ ਸਭ ਤੋਂ ਪਹਿਲਾਂ ਉਹੀ ਕੰਮ ਦੇ ਉੱਪਰ ਕਾਰਪੋਰੇਸ਼ਨ ਹੈ ਜਿਹੜੀ ਬਾਕੀ ਨਾਰਮਲ ਰੋਜ਼ਮਰਰਾ ਦੇ ਕੰਮਾਂ ਨਾਲੋਂ ਦੇ ਨਾਲ-ਨਾਲ ਜਿਹੜੇ ਅਸੀਂ ਮੈਨੀਫੈਸਟੋ ਜਾਰੀ ਕਰਕੇ ਗਏ ਸੀਗੇ ਪੰਜ ਗਾਰੰਟੀਆਂ ਜਾਰੀ ਕਰਕੇ ਗਏ ਸੀਗੇ ਪਟਿਆਲਾ ਕਾਰਪੋਰੇਸ਼ਨ ਦੇ ਲਈ ਉਹਦੇ ਉੱਪਰ ਅੱਜ ਤੋਂ ਹੀ ਕੰਮ ਹੈ ਜਿਹੜਾ ਕਾਰਪੋਰੇਸ਼ਨ ਵੱਲੋਂ ਸ਼ੁਰੂ ਹੋ ਜਾਣਾ ਹੈ ਸਰਕਾਰ ਦੀ ਸਮਾਰਟ ਸਿਟੀ ਪ੍ਰੋਜੈਕਟ ਲੈ ਕੇ ਆਂਦੀ ਕਿ ਪੰਜਾਬ ਸਰਕਾਰ ਵੀ ਆਪਣੇ ਚੈਨਲ 'ਤੇ ਕੋਈ ਸਮਾਰਟ ਹੋਜੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਜਿਸ ਤਰੀਕੇ ਨਾਲ ਪਟਿਆਲੇ ਦੇ ਦੇਖੋ ਪੰਜਾਬ ਸਰਕਾਰ ਸਾਰੀਆਂ ਆਪਸ਼ਨਸ ਨੂੰ ਸਾਰੀਆਂ ਓਪੀਨੀਅਨਸ ਨੂੰ ਤੇ ਸਾਰੀਆਂ ਜਿਹੜੀਆਂ ਕੋਈ ਰਿਕੁਆਇਰਮੈਂਟਸ ਨੇ ਵੀ ਆਰ ਓਪਨ ਟੂ ਥੈਟ ਜੋ ਵੀ ਕਾਰਪੋਰੇਸ਼ਨ ਵੱਲੋਂ ਕੋਈ ਇਹੋ ਜਿਹਾ ਹੁਕਮ ਹੋਏਗਾ ਕਿ ਜਿਹੜਾ ਇਹ ਕਰ ਸਕਦੇ ਹੋਏ ਇਹ ਕਰਨਗੇ ਜੇ ਕੋਈ ਇਹੋ ਜਿਹੀ ਡਿਮਾਂਡ ਇਹਨਾਂ ਵੱਲੋਂ ਆਏਗੀ ਤੇ ਡੈਫੀਨਿਟਲੀ ਉਹਦੇ ਉੱਪਰ ਵੀ ਪੰਜਾਬ ਸਰਕਾਰ ਹੈ ਜਿਹੜਾ ਉਹ ਵਿਚਾਰ ਵਿਮਰਸ਼ ਕਰਕੇ ਉਹਨੂੰ ਨਿਪਟਰ ਚਾੜਨ ਦਾ ਕੰਮ ਕਰਾਂਗੀ ਜਿਹੜੀ ਮਹਿਲਾ ਵਿਧਾਇਕ ਦੀਪਾਲ ਸਿੰਘ ਕੋਲੀ ਇੱਕ ਬਾਹਰ ਗਏ ਪਏ ਨੇ ਪਰ ਜਦੋਂ ਮੇਰ ਦੇ ਡੱਕਾ ਤੋਂ ਚਾਹ ਮਤਲਬ ਰਾਜੀ ਹੈ ਜੀ ਕਿਉਂ ਆਪਣੇ ਬੇਲੇ ਕਿਸੇ ਹੋਰ ਸਰ ਸਾਹਿਬ ਇਹ ਵੀ ਸਵਾਲ ਨਾਲ ਆਇਆ ਕਿ ਤੁਸੀਂ ਤੜੇ ਬੰਦ ਨਾ ਨਾ ਰਾਜੀ ਕਿਉਂ ਨਹੀਂ ਤੁਸੀਂ ਸਵਾਲ ਕਿਉਂ ਕੀਤਾ ਸਰ ਕੋਈ ਉਹਨਾਂ ਦੀ ਪ੍ਰੈਪਰ ਗੁਰਜੀ ਅਸੀਂ ਨਹੀਂ ਉਹ ਸਾਡਾ ਪਹਿਲਾ ਬੜਾ ਵਿਰੋਧ ਹੋਇਆ ਜੀ ਇਸ ਤਰ੍ਹਾਂ ਜੀ ਇਸ ਤਰ੍ਹਾਂ ਜੀ ਕਿ ਇਹ ਤੁਹਾਨੂੰ ਪਤਾ ਨਹੀਂ ਕੌਣ ਕਹਿ ਗਿਆ ਅਸੀਂ ਤਾਂ ਇਕੱਲੇ ਇਕੱਲੇ ਸਾਥੀਆਂ ਨੂੰ ਜਦੋਂ ਬਿਠਾ ਕੇ ਪੁੱਛਿਆ ਉਹ ਸਾਰਿਆਂ ਨੇ ਇੱਕੋ ਹੀ ਗੱਲ ਕਹੀ ਜੀ ਕਿ ਅਸੀਂ ਪਾਰਟੀ ਦੇ ਵਫਾਦਾਰ ਸਪਾਹੀਆਂ ਹਾਂ ਜੋ ਪਾਰਟੀ ਡਿਸਾਈਡ ਕਰ ਲੂ ਜੋ ਕੇਜਰੀਵਾਲ ਸਾਹਿਬ ਡਿਸਾਈਡ ਕਰ ਰਹੇਣਗੇ ਜੋ ਮਾਨ ਸਾਹਿਬ ਡਿਸਾਈਡ ਕਰ ਲੈਣਗੇ ਜਾਂ ਅਮਨ ਜੀ ਜੋ ਤੁਸੀਂ ਵੀ ਡਿਸਾਈਡ ਕਰ ਲਓਗੇ ਸਾਨੂੰ ਸਿਰ ਮੱਥੇ ਪਰਵਾਨ ਹੈ ਸੋ ਅਸੀਂ ਇੱਕ ਪਰਿਵਾਰ ਆ ਅਸੀਂ ਕੋਈ ਦੂਜੇ ਪਾਰਟੀਆਂ ਨੂੰ ਜਿੱਦੀ ਲੱਤਾਂ ਖਿੱਚਣ ਵਾਲੇ ਨਹੀਂ ਹੈਗੇ ਉਹਨਾਂ ਦਾ ਆਖਰ ਕੀ ਹੋਇਆ ਕੀ ਸੋਨਾ ਉਹਨਾਂ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀਗਾ ਜੀ ਹਾਈ ਕੋਰਟ ਨੇ ਜੀ ਉਹਨਾਂ ਦਾ ਉਹਨਾਂ ਦਾ ਕੇਸ ਹੈ ਜਿਹੜਾ ਉਹ ਡੈਫਰ ਕੀਤਾ ਸੀ ਜੀ ਹਾਈ ਕੋਰਟ ਨੇ ਤੇ ਮੈਂ ਸਮਝਦਾ ਕਿ ਉਹਦੇ ਬਾਰੇ ਪਟਿਆਲਾ ਹਮੇਸ਼ਾ ਪਾਰਟੀਆਂ ਦੀ ਭੇਟ ਚੜਦਾ ਰਿਹਾ ਲੱਗਦਾ ਪਟਿਆਲਾ ਹਮੇਸ਼ਾ ਪਾਰਟੀਆਂ ਦੀ ਭੇਟ ਚੜਦਾ ਰਿਹਾ ਹੈ ਅੱਜ ਆਪੱਖਪਾਤ ਦਾ ਸ਼ਿਕਾਰ ਹੁੰਦਾ ਰਿਹਾ ਪਟਿਆਲਾ ਕਿ ਸਾਰੇ ਸਮੇਂ ਤੇ ਜਿਸ ਤਰ੍ਹਾਂ ਦੀ ਸਰਕਾਰ ਆਈਆਂ ਜਿਸ ਕਰਕੇ ਵਿਕਾਸ ਦੇ ਕੰਮ ਵੀ ਰੁਕਦੇ ਰਹੇ ਆ ਕਿ ਲੱਗਦਾ ਕਿ ਤੁਹਾਡੀ ਸਰਕਾਰ ਦੇ ਵਿੱਚ ਇਸ ਗੱਲ ਨੂੰ ਪਹਿਲ ਦਿੱਤੀ ਜਾਏਗੀ ਕਿ ਕੋਈ ਪੱਖਪਾਤ ਨਹੀਂ ਹੋਏਗਾ ਉਸੇ ਨਾ ਕੋਈ ਨਾ ਕੋਈ ਪੱਖਪਾਤ ਹੋਏਗਾ ਜੀ ਨਾ ਕੋਈ ਗਰੁੱਪイズਮ ਹੋਏਗਾ ਨਾ ਕੋਈ ਧੜੇਬੰਦੀ ਹੋਏਗੀ ਇੱਕ ਪਰਿਵਾਰ ਦੀ ਤਰ੍ਹਾਂ ਕੱਲੀ ਕਾਰਪੋਰੇਸ਼ਨ ਨਹੀਂ ਸਾਰੇ ਮੈਂ ਪਹਿਲੇ ਇੱਕ ਗੱਲ ਕਹਿ ਤੀ ਜੀ ਕਿ ਜਿਨੇ ਸਾਡੇ ਕਿਸੇ ਐਮਸੀ ਨੂੰ ਵੋਟ ਨਹੀਂ ਵੀ ਪਾਈ ਜਿਹੜਾ ਸਾਡੀ ਪਾਰਟੀ ਦਾ ਨਹੀਂ ਵੀ ਹੈਗਾ ਉਹਨੂੰ ਨਾਲ ਲੈ ਕੇ ਬੁੱਕਲ ਚੱਲਾਂਗੇ ਸਾਰੇ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਫਿਰ ਪੱਖ ਪਾਸੇ ਤੁਹਾਡੇ ਵੀ ਕਿੱਥੇ ਹੋਣਗੇ ਚਲੋ ਜੀ ਆਪਾਂ ਮਿਲਾਂਗੇ